ਹਾਂਜੀ, ਇਹ ਵਾਲਾ ਪੰਜ ਮੀਟਰ ਦਾ ਕਰੇਪ, ਨੈਚੁਰਲ ਕਰੇਪ ਦਾ ਸੂਟ ਆਏਗਾ, ਨਾਲ ਇਹਦੇ ਦੁਪੱਟਾ ਬਣਿਆ ਹੋਇਆ ਚਨੌਨ ਦਾ, ਉੱਤੇ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੈ। ਤੁਸੀਂ ਇਹਦੀ ਸ਼ਰਟ ਵੀ ਬਣਾ ਸਕਦੇ ਹੋ ਅਤੇ ਇਹ ਪ੍ਰਾਈਸ ਇਹਨਾਂ ਦੇ ਮੈਂਸ਼ਨ ਕੀਤੇ ਹੋਏ ਨੇ, ਕਲਰ ਆਪਸ਼ਨ ਇਹਦੇ ਵਿੱਚ ਦਿੱਤੀ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਇਹ, ਤੁਸੀਂ ਇਹਨੂੰ ਲੈ ਸਕਦੇ ਹੋ, ਔਡਰ ਕਰ ਸਕਦੇ ਹੋ ਅਤੇ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਇਹ ਵਾਲੇ ਆਉਣਗੇ ਜੀ, ਸ਼ਿਮਰ ਦੇ ਸੂਟ ਆਉਣਗੇ ਅਤੇ ਨਾਲ ਦੁਪੱਟਿਆਂ ਦੇ ਉੱਤੇ ਵੀ ਵਰਕ ਹੈ, ਬਾਟਮ ਵਰਕ ਵੀ ਆਏਗਾ। ਸ਼ਿਮਰ ਦੇ ਸੂਟ ਨੇ, ਬਹੁਤ ਹੀ ਜ਼ਿਆਦਾ ਸੋਹਣੇ। ਪ੍ਰਾਈਸ ਇਹਨਾਂ ਦੇ ਮੈਂਸ਼ਨ ਕੀਤੇ ਹੋਏ ਨੇ, ਕਲਰ ਆਪਸ਼ਨ ਸਾਰੀ ਹੀ ਆਪਾਂ ਇਹਦੇ ਵਿੱਚ ਮੈਂਸ਼ਨ ਕੀਤੀ ਹੋਈ ਹੈ, ਤਾਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ ਉੱਤੇ, ਬਾਜ਼ੂ ਵਰਕ, ਬਾਟਮ ਵਰਕ ਅਤੇ ਨੈਕ ਦੇ ਉੱਪਰ ਵਰਕ ਆਏਗਾ ਅਤੇ ਤੁਸੀਂ ਇਹਨਾਂ ਨੂੰ ਵੀ ਔਡਰ ਕਰ ਸਕਦੇ ਹੋ। ਪ੍ਰਾਈਸ ਆਪਾਂ ਸਾਰੇ ਦੇ ਮੈਂਸ਼ਨ ਨੇ। ਇਹ ਟੈਬੀ ਦਾ ਸਿਲਕ ਦਾ ਸੂਟ ਆਏਗਾ ਅਤੇ ਇਹ ਵਾਲੇ ਚਨੌਨ ਦਾ ਫੈਬਰਿਕ ਰਹੇਗਾ, ਜਿਹੜਾ ਜਿਹਦੇ ਉੱਪਰ ਜ਼ਿਆਦਾ ਵਰਕ ਹੋਇਆ ਹੋਇਆ ਉਹ ਪ੍ਰਾਈਸ ਪੰਜ ਸੌ ਸੱਠ ਪਰ ਮੀਟਰ ਹੈ ਅਤੇ ਦੂਸਰਾ ਚਾਰ ਸੌ ਸੱਠ ਪਰ ਮੀਟਰ ਹੈ। ਸ਼ਿਪਿੰਗ ਫ੍ਰੀ ਰਹਿਣ ਵਾਲੀ ਇਹਨਾਂ ਦੀ, ਤੁਸੀਂ ਜਿੰਨਾ ਮਰਜ਼ੀ ਫੈਬਰਿਕ ਇਹ ਔਡਰ ਕਰ ਸਕਦੇ ਹੋ। ਇਹ ਸੂਟ ਗੋਟਾ ਪੱਤੀ ਵਰਕ ਵਾਲੇ ਆਉਣਗੇ ਜੀ। ਇਹਦੀ ਸ਼ਰਟ ਅਤੇ ਦੁਪੱਟਾ ਚਨੌਨ ਦਾ ਰਹੇਗਾ ਅਤੇ ਬੋਟਮ ਸ਼ਤੂਨ ਦੀ ਰਹੇਗੀ ਅਤੇ ਇਹ ਬਹੁਤ ਹੀ ਜ਼ਿਆਦਾ ਸੋਹਣੇ ਹੈਵੀ ਸੂਟ ਨੇ, ਇਹਨਾਂ ਨੂੰ ਔਡਰ ਕਰ ਸਕਦੇ ਹੋ। ਸ਼ਿਪਿੰਗ ਆਪਣੀ ਆਲ ਇੰਡੀਆ ਫ੍ਰੀ ਹੈ ਜੀ ਇਹਨਾਂ ਸੂਟਾਂ 'ਤੇ। ਅਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ, ਹੈਵੀ ਲੁੱਕ ਦੇ ਵਿੱਚ ਸੂਟ ਬਣੇ ਹੋਏ ਨੇ, ਗੋਟਾ ਪੱਤੀ ਵਰਕ ਹੈ ਅਤੇ ਇਹਦੇ ਵਿੱਚ ਕਲਰ ਆਪਸ਼ਨ, ਡਿਜ਼ਾਇਨਿੰਗ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੇਗੀ, ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲਾ ਔਰਗੈਂਜ਼ਾ ਦੀ ਸ਼ਰਟ, ਬਾਟਮ ਸਿਲਕ ਦੀ, ਦੁਪੱਟਾ ਵੀ ਔਰਗੈਂਜ਼ਾ ਦਾ ਆਏਗਾ ਅਤੇ ਇਹਨਾਂ ਦੇ ਬਾਜ਼ੂ ਵਰਕ ਆਏਗਾ, ਬਾਟਮ ਵਰਕ ਆਏਗਾ ਅਤੇ ਨੈਕ ਦੇ ਉੱਪਰ ਵਰਕ ਆਏਗਾ। ਪ੍ਰਾਈਸ ਮੈਂਸ਼ਨ ਹੈ।